ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਰਾਜਵੀਰ ਤੇ ਬਾਈ ਸੋਨੀ ਹੋਣਾਂ ਪਹੁੰਚ ਚੁੱਕੇ ਹਾਂ ਜੀ। ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਜਿਹੜੀ ਝੋਟੀ ਵਿਖਾਣੀ ਹੈ ਤੁਹਾਨੂੰ, ਬਿਲਕੁਲ ਨਵਾਂ ਮਾਲ ਲੈ ਕੇ ਨਾ ਬਾਈ ਉਹਨਾਂ ਵਿੱਚ ਤੋਕੜਾਂ ਗੱਭਣਾਂ ਵੀ ਆ, ਹਰੇਕ ਵੈਰਾਈਟੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਸੰਦੀਪ ਜੀ।
ਚਲੋ ਚਲੋ, ਬਸ ਧੰਨਵਾਦ ਤੁਹਾਡਾ ਜੀ, ਵਧੀਆ।
ਹੋਰ ਤੁਸੀਂ ਦੱਸੋ, ਘਰ ਪਰਿਵਾਰ ਸਭ ਠੀਕ ਹੈ?
ਮੇਰਾ
ਬਸ ਠੀਕ ਹੈ ਸੰਦੀਪ ਜੀ। ਅੱਜ ਵੀ ਸੰਦੀਪ ਜੀ ਆਪਣੇ ਤੋਂ ਨਾ ਦੋ ਗਾਈਆਂ ਵਾ ਤੇ ਇੱਕ ਮੈਂ ਵਿੱਚ ਗੱਭਣ ਆ, ਦੋ ਕੁ ਤੋਕੜਾਂ ਗੱਭਣਾਂ ਵੀ ਆ ਤੇ ਸਾਰੇ ਮਤਲਬ ਹੈ ਛੋਟੇ ਮੁੱਲ ਹੈ ਜਿਹੜੇ ਛੋਟੇ ਛੋਟੇ, ਅੱਜ ਛੋਟੇ ਛੋਟੇ,
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ,
ਨਿੱਕੇ ਮੁੱਲ ਹੀ ਨਿੱਕੇ ਵੀ ਹੈ।
ਵੱਡੇ ਵੀ ਆ ਤੇ ਨਿੱਕੇ ਨਿੱਕੇ ਵੀ ਆ, ਪਰ ਨਿੱਕੇ ਬਿਲਕੁਲ ਛੋਟੇ ਛੋਟੇ ਆ।
ਚਲੋ ਬਸ ਠੀਕ ਆ, ਆ ਜਾਓ ਫਿਰ।
ਆਪਾਂ ਮਤਲਬ ਅੱਜ ਕੰਮ ਉੜਦੀਆਂ ਵਾਲਾ ਕਰਨਾ।
ਬਸ ਉੜਦੇ ਨੇ ਕੰਮ ਕਰ।
ਅੱਜ ਆ ਸੰਦੀਪ ਵੱਛੀ ਸੂਈ ਆ, ਇਹ ਰਾਤ ਹੀ ਸੂਈ ਹੂ, ਠੀਕ ਆ।
ਹਾਂਜੀ ਹਾਂਜੀ,
ਤੇ ਵੇਖ ਵੱਛੀ ਝੁੰਗੀ ਜਿਹਨੂੰ ਕਹਿੰਦੇ ਆ, ਝੁੰਗੀ ਥਣ ਵੇ ਸੰਦੀਪ ਸਿੰਘ, ਵੇਖ ਗੋਲ ਲੱਗਾ ਵੱਛੀ, ਨਾ ਤੇ ਇਹਨੂੰ ਗਰਮੀ ਤੇ ਨਾ ਸੰਦੀਪ ਸਿੰਘ ਠੰਡ ਹੈ।
ਲਓ ਜੀ ਚੈੱਕ ਕਰੋ ਝੁੰਗੀ ਆ।
ਤੇ ਵੇਖ ਤੁਰਦੀ ਕਿ ਨਹੀਂ, ਵੇਖ ਨਖਰਾ ਵੇ ਵੱਛੀ ਦਾ
ਨਖਰਾ ਤਾਂ ਫਿਰ ਭਾਜੀ ਹੈਗਾ ਹੀ ਆ।
ਆ। ਬਾਕੀ ਜਿੰਨੇ ਵੀ ਆ ਚੰਗੀ ਆ ਸੰਦੀਪ, ਬਾਕੀ ਫੈਨ ਚੰਗੀ ਆਊਗੀ ਇਹਦੀ, ਇਹ ਵੱਛੀ ਦੀ ਫੈਨ ਮੇਰੇ ਖਿਆਲ ਨਾਲ ਚੰਗੀ ਆਊਗੀ। ਚਲੋ ਆਪਾਂ ਕਿਹੜੀ ਕਢਾਈ ਆ, ਪਰ ਆਪਣਾ ਅੰਦਾਜ਼ਾ ਹੀ ਆਪਾਂ ਚਲੋ ਲਾ ਸਕਦੇ ਆ।
ਬਿਲਕੁਲ ਜੀ,
ਬਾਕੀ ਇਹ ਆ ਵੀ ਸੰਦੀਪ ਭਾਵੇਂ ਕੋਈ ਆਪਣਾ ਵੀਰ ਭਰਾ ਕਿ ਭੈਣ ਨੇ ਵੀ ਚੋਣੀ ਹੋਵੇ ਤੇ ਮੱਝਾਂ ਵਾਲਾ ਕੰਮ ਹੀ ਆ।
ਬਿਲਕੁਲ।
ਥਣ ਵੇਲਾ ਕਿੰਨਾ ਲੱਗਾ ਵੱਛੀ ਨੂੰ, ਬਾਕੀ ਠੰਡੀ ਧੀਰੀ ਆ। ਬਾਕੀ ਹਲੇ ਤੈਨੂੰ ਪਤਾ ਸੂਸ ਆਜ ਆਈ ਆ, ਇੱਕ ਅੱਧੇ ਦਿਨ ਤੱਕ ਹੋ ਜੂ ਸੈੱਟ।
ਹਾਂਜੀ,
ਸੰਦੀਪ ਸਾਹਿਬ ਬੋਲੇ ਦਾ ਭਾਵੇਂ 50 ਕਰ ਲਾ, ਪਰ ਨਹੀਂ ਕੰਮ ਛੋਟਾ ਜਿਹਾ ਰੱਖੀਏ, 47 45 ਦੇ ਦੇਈਏ।
ਚਲੋ ਠੀਕ ਆ।
40,000 ਦੀ ਦੇ ਦੇਣੀ ਸੰਦੀਪ
40,000 ਦੀ ਹਾਂ ਨਾ ਦੇਣੀ ਆ।
40,000 ਦੀ ਚੱਲਣ
ਵੇਖ ਸੰਦੀਪ
ਹਾਂ ਨਾ ਹੀ
ਦਿਓ,
ਸਿੰਘ, ਵੇਖ ਵੱਛੀ, ਵੇਖ ਗੋਲ ਵੱਛੀ
ਸੰਦੀਪ ਸਾਹਿਬ 40,000 ਦੀ
ਬਸ ਠੀਕ ਆ,
ਦਾ।
ਗਾੜੀ ਵੀ ਕੋਈ ਭਰਾ ਵੇਚ ਲੂਗਾ ਜਿਆਦੀ।
ਸੰਦੀਪ ਸਿੰਘ ਆਹ ਦੋਂਦੀ ਵੱਛੀ ਹੂ,
ਜਾਣ ਦਿਓ ਜਾਣ ਦਿਓ ਜਾਣ ਦਿਓ। ਅੱਛਾ
ਆ ਦੋ ਦੰਦ ਆ, 15 ਕਿਲੋ ਸੰਦੀਪ ਸਾਹਿਬ ਬੋਲਾ ਆ ਇਹਦੇ ਕੋਲ।
ਦੋ ਦੰਦ ਦੀ
ਨਾੜੂ ਨਾਲ ਇਹਦੇ ਬੱਚੇ ਨਾਲ ਬੱਚਾ ਵਿਖਾ ਦੋ ਭਾਵੇਂ।
ਬੋਲਾ, ਉਹ ਮਗਰ ਵੱਛਾ ਹੀ, ਉਹ ਬੱਚਾ ਵਿਖਾ ਦੇ ਨਾਲ ਨਾਲ ਹੀ,
ਲਓ ਜੀ,
ਆਵੇ
ਨਾੜੂ ਨਾਲ ਹੀ ਆਵੇ।
15 ਕਿਲੋ ਬੋਲਾ ਹੀ ਆ,
ਨਾੜੂ ਨਾਲ ਹੀ
15 ਕਿਲੋ ਵੇਖ ਵੱਛੀ, ਵੇਖ ਸੰਦੀਪ, ਵੇਖ ਨਖਰਾ ਵੱਛੀ ਦਾ, ਵੇਖ
ਇਹ ਵੀ ਦੇਖ ਲਓ ਕਰਾਂ ਦੀ। ਹਾਂਜੀ ਠੀਕ ਆ ਫਿਰ, ਵੈੜ ਹੀ ਬਹੁਤ
ਦੋ ਦੰਦ ਆ।
ਦੋ ਦੰਦ ਦੀ।
ਚੰਗੀ ਆ, ਦੋ ਦੰਦ ਵੈੜ ਆ, ਵੇਖਿਓ ਕਰੇ।
ਮੈਂ ਨਾ ਸੰਦੀਪ ਸਿੰਘ ਇਹ ਤੋਂ ਜਿਹੜੀ ਮਰਜ਼ੀ ਬਰੀਡ ਬਣਾ ਲਾ।
ਹਾਂ,
ਬਾਕੀ ਹੈਗੀ ਵੀ ਥੋੜੀ ਜਿਹੀ ਕ੍ਰੋਸ ਹੈ, ਗਰਮੀ ਦੀ ਇਹਨੂੰ ਵੀ ਪਰਵਾਹ ਨਹੀਂ ਹੈ, ਕੋਈ ਪਰਵਾਹ ਨਹੀਂ।
ਗਰਮੀ ਗੁਰਮੀ ਪਰਵਾਹ ਨਹੀਂ, ਬਿਲਕੁਲ।
ਮਾਲ ਆਪਾਂ ਸੰਦੀਪ ਸਿੰਘ ਉਹ ਲੈਣਾ ਜਿਹੜਾ ਮਤਲਬ ਗਰਮੀ ਗੁਰਮੀ ਤੋਂ ਬਚਿਆ ਰਵੇ। ਚਲੋ ਕੇਵਲੇ ਲੈਣਾ ਪੈਂਦਾ, ਤੁਹਾਨੂੰ ਪਤਾ ਪਿਓਰ ਵੀ ਜਿਹੜੇ ਉਹਨੇ ਆਪਣੀ ਜਗ੍ਹਾ ਵਿਕਣਾ, ਇਹਨੇ ਆਪਣੀ ਜਗ੍ਹਾ ਵਿਕਣਾ, ਠੀਕ ਨੀ।
ਹਾਂਜੀ ਹਾਂਜੀ ਬਿਲਕੁਲ ਜੀ।
ਬਾਕੀ ਜਿੰਨੀ ਵੀ ਆ ਚੰਗੀ ਆ।
ਹਾਂਜੀ,
ਸੰਦੀਪ ਸਿੰਘ ਮੁੱਲ ਦੇ ਭਾਵੇਂ ਇਹਦਾ 75 ਹੀ ਕਰਾ ਲਾ, ਦੋ ਛੋੜ 73 70 ਦੀ ਦੇ ਦਈਏ।
ਤੇ 65 ਦੀ ਦੇ ਦੇਣੀ ਸੰਦੀਪ ਸਾਹਿਬ, 65,000 ਦੀ
65,000 ਦੀ, ਚਲੋ ਬਸ
ਵੇਖ ਲੈ ਸੰਦੀਪ ਸਿੰਘ,
ਦੇ ਦੇਣੀ ਆ।
ਠੀਕ ਆ, ਜਾਣ ਦਿਓ 65,000 ਦੀ।
ਬਿਲਕੁਲ ਜਾਇਜ਼ ਮੁੱਲ ਆ। ਬਾਕੀ ਆਪਾਂ ਨਹੀਂ ਕਹਿਣਾ ਉਹ ਘੱਟ ਪਾਉਂਦਾ ਵੱਧ ਪਾਉਂਦਾ, ਸਾਰੇ ਆਪੋ ਆਪਣੀ
ਬਿਲਕੁਲ।
ਬਸ ਬਸ।
ਸਮਝਣ ਪਾਉਂਦੇ ਆ।
ਤੇ ਆਹ
ਪਹਿਲਾਂ ਦੋਂਦੀ ਕੱਟੀ ਸੂਈ ਹੂ,
ਆ ਸੰਦੀਪ ਸਾਹਿਬ ਦੋਂਦੀ ਕੱਟੀ ਆ।
ਸੂਈ ਆ,
ਹਾਂਜੀ, ਦੁੱਧ 10 ਕਿਲੋ ਹੋਊਗਾ, 9 ਕਿਲੋ ਮੰਨ ਕੇ ਕੁਲੀ ਲੈ।
ਵੇਖ ਇਧਰ ਆ ਵੇਖ
ਲਓ ਜੀ, ਆ
ਦੋ ਦੰਦ ਆ।
ਤੇ ਠੰਡੀ ਤੇ ਧੀਰੀ ਠੰਡੀ, ਵੇਖ ਇਧਰ ਸੰਦੀਪ, ਵੇਖ ਇੱਥੋਂ ਮੈਂ ਨਾ ਐ ਕਿਤੇ ਲੱਤ ਨਹੀਂ ਆਉਂਦੀ ਸੰਦੀਪ।
ਖੜੋ ਖੜੋ ਮੜਾ, ਚੱਲ ਲੈ ਜਾਓ ਬਾਅਦ ਖੜਾ, ਲੈ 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 ਜਾਓ ਬਾਅਦ ਕਰੇਗਾ। ਚੁਆਈਆਂ ਵਧੀਆ ਸੋਨੀ ਜੀ, ਠੀਕ ਆ ਫਿਰ।
ਓਹ ਵੇਖ ਇਧਰ ਐ ਪਿਓਰ ਦੋ ਦੰਦ ਆ, ਕੋਈ ਆਪਣੀ ਚੈੱਕ ਕਰਕੇ ਲਵੇ ਸੰਦੀਪ। ਬਾਕੀ ਸੋਹਣੀ ਵੇਲਾ ਕਿੰਨੀ ਆ।
ਹਾਂ, ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਸੰਦੀਪ, ਕੀਮਤ ਤੇ ਭਾਵੇਂ ਇਹਦੀ ਸਵਾ ਕਰਾ ਲਾ, ਜਿੰਨਾ ਬਾਜ਼ਾਰ ਆ।
ਪਰ ਸੰਦੀਪ ਸਾਹਿਬ ਚ ਥੋੜੀ ਜਿਹੀ ਖੂਬੀ ਆ
ਹਾਂ,
ਹੂੰ।
ਕਿ ਕੱਟੀ ਮਾੜਾ ਜਿਹਾ ਭਾਰਾ ਲੈਂਦੀ ਨਾਲ।
ਉਹ ਦੱਸ ਕੇ ਦੇਣੀ ਆਪਾਂ।
ਅੱਛਾ, ਭਾੜਾ ਦਿੰਦੀ ਆ।
ਖਾਣਾ ਇੱਕੋ ਹੀ ਮੁੱਠ ਆ ਉਸੇ ਵੇਲੇ, ਤੇ ਜੇ ਨਾ ਵੀ ਭਾੜਾ ਪਾਈਏ ਤੇ ਭਾਵੇਂ ਥਾਪੀ ਮਾਰ ਕੇ ਬਹਿ ਜਾ, ਬੱਚੇ ਨੂੰ ਵੀ ਚੜਦੀ, ਸਾਰਾ ਕੁਝ ਕਰਦੀ ਆ।
ਠੀਕ ਆ।
ਪਤਾ
ਮਗਰੋਂ ਬੱਚਾ ਵੀ ਲੈਂਦੀ ਆ, ਜੇ ਨਾਲ ਵੀ ਛੱਡ ਦਾਂਗੇ ਤੇ ਤਾਂ ਵੀ ਪਸਮੂਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਸੰਦੀਪ ਜੀ ਇਹ ਕਰਕੇ ਦੱਸਿਆ ਵਾ, ਕਿਸੇ ਵੀਰ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਕਿਉਂ ਮੁੜ ਕੇ ਅਗਲਾ ਜਾ ਕੇ ਕਵੇ ਜਰਾ ਮਿਲੀ ਨਹੀਂ ਏ।
ਠੀਕ ਹੈ, ਹਾਂ
ਆਪਾਂ ਥਾਪੀ ਮਾਰ ਕੇ ਇਸ ਤਰ੍ਹਾਂ ਥੱਲੇ ਬਹਿ ਜਾਈਦਾ, ਥਾਪੀ ਮਾਰ ਕੇ ਵੀ ਪਸਮ ਪੂਗੀ।
ਠੀਕ।
ਚਲੋ ਠੀਕ ਹੈ, ਠੀਕ।
ਸੰਦੀਪ ਸਿੰਘ, ਮੁੱਲ ਤੇ ਭਾਵੇਂ ਸਵਾ ਕਰਾ ਲਾ, ਪਰ ਸਵਾ ਨਹੀਂ ਕਰਨਾ ਅੱਜ ਆਪਾਂ, ਛੋੜਾ ਜਿਹਾ ਕਰਨਾ, ਇੱਕ 15 ਇੱਕ 13 ਦੇ ਦਈਏ।
ਇੱਕ ਪੰਜ ਦੀ ਦੇ ਦੇਣੀ ਸੰਦੀਪ ਸਿੰਘ।
ਵੇ ਸੰਦੀਪ ਸਿੰਘ,
ਜਾਣ ਦਿਓ, ਬਸ ਠੀਕ।
ਹਾਂ, ਹੋਰ ਕੀ ਆ।
ਬਸ ਜਾਣ ਦਿਓ, ਜਾਣ ਦਿਓ ਜੀ।
ਆਉਂਦੀਆਂ ਨਹੀਂ ਸੰਦੀਪ ਸਿੰਘ, ਵੇਖ ਇਧਰ ਵੇਖ ਆਹ
ਆ ਇਹ
ਆਹ
ਸੰਦੀਪ ਸਿੰਘ, ਮੈਂ
ਗੱਭਣ ਆ?
ਕੱਟੀ ਗੱਭਣ ਆ ਜੀ।
ਗੱਬਣ ਕੱਟੀ ਵੇ ਸੰਦੀਪ ਸਿੰਘ, ਦੂਜਣ ਝੋਟੀ ਊ ਵੇ ਸਨਾਪੇ ਨੂੰ ਕਹਿੰਦਾ ਵੇ ਸਿਰ ਮੂੰਹ ਦੀ ਤਾਂ ਪੂਰੀ ਵੱਡੀ ਕੱਟੀ, ਇਹ ਨਹੀਂ ਵੀ ਛੋਟੀ ਆ।
ਅੱਛਾ, ਠੀਕ ਆ, ਬਿਲਕੁਲ। ਹੂੰ।
ਹਲੇ ਦੋ ਚਾਰ ਦਿਨ।
ਕਿੰਨਾ ਦੁੱਧ ਕਰ ਜੂ ਬਾਈ ਜੀ ਇਹ ਫਿਰ?
ਦੁੱਧ ਬਈ ਉਹਨਾਂ ਦੇ ਕਹਿਣੇ ਹੀ ਆ ਵੀ ਅਸੀਂ 13 ਕਿਲੋ ਪਹਿਲਾਂ ਥੱਲਿਓਂ ਚੋਇਆ ਵਾ।
ਹਾਂਜੀ ਹਾਂਜੀ।
ਆਪਾਂ ਦੇ ਸੰਦੀਪ
ਚੱਲ ਵੀ ਉਹਨੇ ਆਖਿਆ ਸੇਵਾ ਦਾ ਵਾ, ਅਸੀਂ 15 ਵੀ ਕਰ ਸਕਦੀ ਆ।
ਠੀਕ ਹੈ।
ਤੇ ਜੇ ਨਾ ਪੱਠੇ ਪਾਉ ਤੇ ਸੰਦੀਪ 8 ਵੀ ਕਰ ਸਕਦੀ ਆ।
ਹਾਂ,
ਇਹ ਤੇ ਪੱਠਿਆਂ ਦੇ ਡਿਪੈਂਡ ਆ ਵੀ ਕੌਣ ਕਿੰਨੇ ਪਾ ਸਕਦਾ। ਬਾਕੀ ਤੁਹਾਨੂੰ ਪਤਾ ਮਿਹਨਤ ਆ ਜਿੰਨੀ ਕਰ ਲਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਨਹੀਂ ਵੀ ਸੰਦੀਪ ਸਿੰਘ ਲੱਖ ਰੁਪਇਆ ਲਾ ਕੇ ਜੇ ਆਪਾਂ ਸੁੱਤੇ ਰਹਿਣਾ ਫੇਰ ਡੰਗਰ ਦਾ ਨਹੀਂ ਫਾਇਦਾ ਕੋਈ, ਠੀਕ ਨਹੀਂ?
ਨਹੀਂ, ਫਿਰ ਸਹੀ ਗੱਲ ਹੈ ਜੀ।
ਇਹਦੇ ਭਰਾ ਮੇਰਾ ਕੋਈ ਗੁੱਸਾ ਨਾ ਕਰੇ, ਜੇ ਗੁੱਸਾ ਕਰਦਾ ਨੂੰ ਮਾਫੀ ਚਾਹੁੰਦੇ ਆ, ਪਰ ਗੱਲ ਸੱਚਾਈ ਆ ਸੰਦੀਪ, ਅਸਲ ਸੱਚਾਈ ਆ।
ਇਹਦੀ ਫਿਰ ਕੀਮਤ ਜੀ? ਬਿਲਕੁਲ ਜੀ, ਹਾਂ।
ਸੰਦੀਪ, ਇਹਦਾ ਵੀ ਮੁੱਲ ਆਪਾਂ ਕੋਈ ਬਾਹਲਾ ਨਹੀਂ ਕਰਨਾ। ਇਹ ਵੀ ਝੋਟੀ ਆਪਾਂ ਕਿੰਨੇ ਦੇ ਦਈਏ, ਤੂੰ ਉਹ ਦੱਸ ਦੇ ਜੈ।
ਹਾਂਜੀ। ਦੱਸ ਦਿਓ ਆਪੇ, ਦੱਸ ਦਿਓ।
ਹੈਂ, ਕੀ ਦੇ ਦਈਏ? ਸਵਾ ਦੇ ਦਈਏ?
ਕਰ ਦੋ ਹੁੰਦਾ ਮਾਨ ਤਾਂ ਫਿਰ।
ਚੱਲ 20 ਦੀ ਦੇ ਦਿੰਦੇ ਯਾਰ।
ਚਲੋ ਠੀਕ ਆ।
ਹੈਂ
ਇਹ 10 ਦੀ ਦੇ ਦੇਣੀ ਸੰਦੀਪ ਸਿੰਘ, ਜਿਹਦੇ ਵਿੱਚੋਂ 500 ਦਾ ਨੋਟ ਸਾਈ ਛੋੜ ਹੀ ਕਰਨੀ ਮੈਂ।
ਚਲੋ ਠੀਕ ਆ ਫਿਰ।
ਹਾਂ,
10 ਦਿਨ ਜਾਇਜ਼ ਹੀ ਫਿਰ ਕਰ।
ਵੇ ਸੰਦੀਪ ਸਿੰਘ,
ਬਸ ਡਾਂਟ ਲਿਆ ਘਰ ਕੋਈ ਵੇਚ ਲੂਗਾ,
ਬਸ ਠੀਕ ਆ।
ਬਸ।
ਵੇਚਣ ਵਾਲਾ ਵੀ ਕੋਈ ਵੀਰ ਲਊਗਾ। ਇੱਕ 20 ਦੀ ਆ ਕੱਟੀ ਉਤਰਾ, ਇਹ ਆ ਵੀ 10 ਦਿਨ ਸਾਹਮਣੀ ਪੈਣੀ ਆ।
ਚਲੋ ਠੀਕ ਹੈ, ਬਸ ਠੀਕ ਹੈ।
ਆ ਸੰਦੀਪ ਸਿੰਘ ਤੋਕੜ ਗੱਭਣੀ ਵੇਖ ਝੋਟੀ, 5 ਕਿਲੋ ਦੁੱਧ ਦੀ, 5.5 ਮਹੀਨਿਆਂ ਦੀ ਨਾ,
ਅੱਛਾ, ਤੋਕੜ।
ਸਾਢੇ ਪੰਜਾਂ ਮਹੀਨੇ ਦੀ ਗੱਭ।
5.5 ਦੀ। ਬਾਕੀ ਸੰਦੀਪ ਸਿੰਘ 2 ਦਿਨਾਂ 'ਚ ਆਪਣੀ ਕੋਈ ਚੈੱਕ ਕਰਾ ਲੇ।
ਹਾਂ ਹਾਂ।
ਮੁੜ ਕੇ ਤੁਹਾਨੂੰ ਪਤਾ ਇਹ ਨਹੀਂ ਆ ਆਨਲਾਈਨ ਆਪਣੀ 2 ਦਿਨਾਂ 'ਚ ਚੈੱਕ ਕਰਾ ਲੇ,
ਜੇ ਕੋਈ ਆਨਲਾਈਨ ਮੰਗਾਉਣਾ ਦੂਜੇ ਤੀਜੇ ਦਿਨ ਤੱਕ ਚੈੱਕ ਕਰਾ ਲਿਆ ਆਪਣੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਉਂਕਿ ਮੁੜ ਕੇ ਸੰਦੀਪ ਸਿੰਘ ਤੈਨੂੰ ਪਤਾ ਭਰਿਆ ਭਾਂਡਾ ਹਨਾ, ਆਪਣੀ ਵੀ ਟੈਨਸ਼ਨ ਮੁੱਕੀ।
ਨਾ ਨਾ,
ਹੁਣ ਕੋਈ 8 ਮਹੀਨਿਆਂ ਨੂੰ ਮੁੜ ਕੇ ਕਵੇ ਵੀ ਭਾ ਤੇ ਉਹ ਗੱਲ ਨਹੀਂ, ਤੁਹਾਨੂੰ ਪਤਾ, ਠੀਕ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਦੁੱਧ ਵੀ ਸੰਦੀਪ ਸਿੰਘ ਮੇਰੇ ਹਿਸਾਬ ਨਾਲ 5, 5.5 6 ਕਿਲੋ ਹੀ ਹੋਊਗਾ।
ਠੀਕ ਆ।
ਬਾਕੀ ਸੰਦੀਪ ਸਿੰਘ ਟੀਕਾ ਵੀ ਲੈ ਸਕਦੀ ਜੇ, ਇੱਥੇ ਦੇ
ਆ
ਇੱਥੇ ਤੇ ਨਹੀਂ ਜੇ ਲੈਂਦੀ ਗਾੜੀ ਦੂਜੇ ਥਾਂ ਤੇ ਲੈ ਵੀ ਸਕਦੀ ਆ।
ਪਹਾੜੇ ਤੋਂ ਤੇ ਪਰ ਟੀਕਾ ਵੀ ਲੈ ਸਕਦੀ ਜੇ।
ਲੈ ਲੈ ਸਕਦੀ ਜੀ।
ਕਿਉਂ ਸੰਦੀਪ ਸਿੰਘ ਤੈਨੂੰ ਪਤਾ ਜਿਹੜਾ ਹੱਥਲ ਡੰਗਰ ਹੁੰਦਾ ਉਹ ਇੱਕ ਅੱਧਾ ਦਿਨ ਕਰਦਾ।
ਨਹੀਂ, ਬਿਲਕੁਲ ਜੀ।
ਬਾਕੀ ਝੋਟੀ ਵੱਡੀ ਵੱਡੀ ਆ ਸੰਦੀਪ, ਤਿਆਰ ਹੋਈ ਤੇ ਪਤਾ ਨਹੀਂ ਕਿਹਨੂੰ ਵੇਖ ਜੇ। ਅੱਜ ਇਹ ਪੱਧਰਾ ਜੇ ਮੁੱਲ ਕਰ ਦੇਣਾ ਵਾ, 72 70 ਦੀ ਦੇ ਦਈਏ, 1000 ਛੋੜ 69 ਦੀ ਦੇ ਦੇਣੇ ਯਾਰ,
ਇਹਦੀ ਫਿਰ ਕੀਮਤ ਬਾਈ ਜੀ?
65 ਦੀ ਦੇ ਦੇਣੀ ਆ,
65 ਦੀ ਦੇ ਦੇਣੇ।
65,000 ਦੀ। ਚਲੋ ਠੀਕ ਆ।
65,000।
ਸੰਦੀਪ ਸਿੰਘ ਆਹ ਵੇਖ,
ਆ ਸੰਦੀਪ ਸਾਹਿਬ ਇਹ
ਮੈਂ ਹੋਊਗੀ ਚੌਥਾ ਸੂਆ, ਦੂਜਾ ਨਾ ਤੀਜਾ ਗਿਣ।
ਹੂੰ।
ਅੱਜ ਚੌਥੇ ਵਾਲੇ ਵੇਖ ਟੇਢਾ ਕੱਟ ਵੇਖ ਇਧਰ ਮਣਕੀ ਅੱਖ ਵੇਖ ਮੈਂ, ਪਰ ਇਹ ਮੈਂ ਚ
ਹਾਂ।
ਅਗਲੇ ਥਾਂ ਦੀ ਤੇਲ ਜੋ,
ਤੇਲ ਆ,
ਅੱਛਾ, ਅਗਲੇ ਸਾਲ ਤੇ ਲਾ।
ਅਗਲੇ ਥਾਂ ਦੀ ਮੈਂ ਨਹੀਂ ਆਉਂਦਾ ਤੇਲ ਜੋ।
ਅਗਲੇ ਥਾਂ ਦੀ ਤੇਲ ਆ, ਤੇਲ ਜੇ ਆਪਾਂ ਦੱਸ ਕੇ ਦੇਣੀ ਸੰਦੀਪ ਸਿੰਘ, ਇਹ ਨਹੀਂ ਆ।
ਠੀਕ ਹੈ।
ਤੇ ਵੇਖ ਮੈਂ ਤੇ ਸੰਦੀਪ ਸਿੰਘ ਬੱਚੇ ਲੈਣ ਵਾਲੀ ਮੈਂ ਆ ਇਹ।
ਬੱਚੇ ਲੈਣ ਵਾਲੀ ਬਸ।
ਬਾਕੀ ਦੁੱਧ ਵੀ ਚੰਗਾ ਪਾ ਦੂਗੀ। ਉਹ ਤਾਂ ਕਹਿੰਦੇ ਵੀ ਤਿੰਨਾਂ ਥਾਂ ਜਿਵੇਂ 13 14 ਕਿਲੋ ਚੋਨੇ ਆ, ਬਾਕੀ ਹੋ ਵੀ ਸਕਦਾ।
ਹਾਂ ਹਾਂ।
ਆਪਾਂ ਤੇ ਜਿੱਦਾਂ ਥਣ ਵਗਦੇ ਦੇਣੇ ਆ ਦਿਨ।
ਠੀਕ ਆ।
ਠੀਕ ਨਹੀਂ? ਅਗਲੇ ਦੀ ਕਿਸਮਤ ਆ। ਬਾਕੀ ਨਾੜ ਗੰਢ ਕੋਈ ਨਹੀਂ ਹੈਗੀ ਥਣ 'ਚ। ਠੀਕ ਨਹੀਂ ਸੰਦੀਪ ਸਿੰਘ?
ਬਿਲਕੁਲ ਬਿਲਕੁਲ।
ਹਾਂ, ਤੇ ਸੰਦੀਪ ਸਿੰਘ ਮੁੱਲ ਇਹਦਾ ਵੀ ਛੋਟਾ ਜਿਹਾ, ਜੇ ਤੇ ਚਾਰੇ ਥਣ ਹੁੰਦੇ ਫੇਰ ਆਪਾਂ ਲੱਖ ਹੀ ਮੰਗਣਾ। ਹੁਣ ਇਹਦਾ 77 ਦੇ ਦਈਏ।
ਇਹ 70,000 ਦੀ ਹਾਂ ਤੇ ਨਾ ਹੀ ਹੋਣੀ।
ਤੇ ਨਾ ਹੀ ਹੋਣੀ। ਵੇਖ ਲਾ, ਵੇਖ ਲਾ ਸੰਦੀਪ ਸਿੰਘ, ਬਹਿ ਵੇਲਾ ਕਿੱਡੀ ਆ।
70,000 ਦੀ। ਚਲੋ। ਬਿਲਕੁਲ। ਨਹੀਂ, ਠੀਕ ਆ।
ਠੀਕ ਨਹੀਂ? ਆ ਆ ਗਿਆ ਪੀਸ ਗਿਫਟ, ਆ ਦੋ ਪੀਸ ਗਿਫਟ ਵਾਲੇ ਆ।
ਇਹ ਗੱਭਣ?
ਨਾ ਨਾ, ਸੂਈ ਆ।
ਇਹ ਸੂਈ ਕੱਟੀ ਆ,
ਅੱਛਾ।
ਦੁੱਧ ਹੋਊਗਾ ਇਹਦੇ ਕੋਲ 7 ਕਿਲੋ ਦੁੱਧ।
7 ਕਿਲੋ ਦੁੱਧ ਆ ਥੱਲੇ ਆ, ਬੱਚਾ ਜਿਹਦੇ ਮਗਰ।
ਉਹ ਬੱਚਾ ਹੀ ਵੀਰ, ਭਾਵੇਂ 15 ਲਾ ਲੇ, ਭਾਵੇਂ ਕੋਈ 20 ਲਾ ਲੇ।
ਅੱਛਾ ਬੱਚਾ।
ਇੰਨੇ ਕੀ ਪਹਿਲਣ ਕੱਟੀ, ਨਿੱਕੀ ਜੀ ਕੱਟੀ ਤੇ ਨਿੱਕਾ ਜਿਹਾ ਇਹਦਾ ਮੁੱਲ ਕਰਨਾ।
ਲਓ ਜੀ ਸੱਤ। ਠੀਕ ਹੈ। ਹਾਂ, ਬਸ ਬਸ ਬਸ।
ਠੀਕ ਨਹੀਂ? ਕੋਈ ਵੀਰ ਭਰਾ ਸੰਦੀਪ ਥੋੜੇ ਲਾਉਣ ਵਾਲਾ ਵੀ ਹੁੰਦਾ ਵਾ, ਤੇ ਦੁਕਾਨਦਾਰੀ ਆ, ਹਰੇਕ ਕਿਸਮ ਦਾ ਮਾਲ ਰੱਖਣਾ ਪੈਂਦਾ ਆ।
ਬਿਲਕੁਲ ਬਾਈ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਇਹ ਸੰਦੀਪ ਸਿੰਘ ਬਾਹਲਾ ਕੋਈ ਮੁੱਲ ਨਹੀਂ ਕਰਨਾ ਇਹਦਾ, 65 ਦੀ ਦੇ ਦਈਏ ਕਿ ਵੱਡਾ ਮੁੱਲ?
60,000।
60 ਦੀ,
ਦੋ ਹੋਰ ਛੱਡ ਦਾਂਗੇ ਸੰਦੀਪ ਸਿੰਘ।
58,000 ਦੇ।
58,000 ਦੀ ਦੇਣੀ ਹੁਣ ਸੰਦੀਪ ਸਿੰਘ, ਵੇਖ ਲਾ।
ਚੱਲ ਅੰਦਰ, ਬਸ ਠੀਕ ਆ।
ਹਾਂ,
ਆਹ ਸੰਦੀਪ ਸਿੰਘ ਮੈਂ ਸੂਘੇੜੀ ਆ,
ਹਾਂ
ਹਲੇ ਜੇਰ ਪਾਉਣ ਵਾਲੀ ਓ।
ਜੇ ਰਿਆ ਬੋਲੀ ਕੋਈ ਖਾ ਲੂਗਾ।
ਹਾਂ।
ਤੇ ਮਗਰ ਕੱਟੀ ਜੇ, ਕੱਟੀ ਆ ਗਈ।
ਆਪੂ ਚੱਕੋ।
ਵੇਖ ਬੱਚਾ, ਵੇਖ ਵੇਖ ਥਣ ਲੱਗਾ, ਵੇਖ ਵੇਖ ਮੈਨ
ਹਾਂਜੀ। ਸੈੱਟ ਜੀ, ਸੈੱਟ ਕਰ ਦੋ। ਹੈ। ਆ।
ਵੇਖ ਸੰਦੀਪ ਸਿੰਘ ਚੱਡਾ।
ਬਸ।
ਸੰਦੀਪ ਸਿੰਘ ਬਾਹਲਾ ਨਹੀਂ ਆ, 11 12 ਕਿਲੋ ਦੁੱਧ ਚਵਾ ਸਕਦੀ ਸੇਵਾ ਦੇ, 10 ਤੇ ਦੇ ਹੀ ਦਊਗੀ ਨਾ।
ਹੂੰ। ਕੱਟੀ, ਕੱਟੀ ਆਈ ਨਾ ਮਗਰ।
ਹੈਂ, ਕੱਟੀ
ਕੱਟੀ।
ਕੱਟੀ ਕੱਟੀ ਮਗਰ ਕੀ
ਕੱਟੀ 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 ਹੈ। ਹਲੇ ਸੂ ਘੇੜੀ ਸੰਦੀਪ ਸਿੰਘ, ਹਲੇ ਤੈਨੂੰ ਪਤਾ ਲੱਪਾ ਲੁੱਪਾ ਲਾਇਆ, ਸੂਚ ਆਇਆ ਡੰਗਰ, ਤੈਨੂੰ ਪਤਾ ਹੀ ਆ। ਵੇਖ ਵੇਖ ਸੰਦੀਪ ਸਿੰਘ, ਥੱਲਾ ਵੇਖ ਮੈਂ ਇਹਨੂੰ ਕਰਨਾ, ਵੇਖ ਹੈ ਕਿ ਨਹੀਂ ਗੱਲਬਾਤ ਸਿਰਫ।
ਹੂੰ ਹੂੰ। ਬਿਲਕੁਲ।
ਇਹ ਹੁਣ ਹਾਲੇ ਤਾਂ ਸੰਦੀਪ ਸਿੰਘ ਜਿੱਦਾਂ ਅੱਜ ਸੂਈ ਆ, ਭਲਕੇ ਪਰਸੋਂ ਤੱਕ ਇਹਨੇ ਸਿੱਧੀ ਹੋ ਜਾਣਾ। ਠੀਕ ਨਹੀਂ?
ਇਹਦਾ ਬੜਾ ਮੋਜ ਆ ਗਿਆ।
ਹੈਂ, ਮੌਜ ਪੂਰੀ ਹੈਗੀ ਹਾਂ।
ਕਈ ਕੰਮ ਦਿੰਦਾ ਇਹ। ਥਕਾਵਟ ਦੇ ਦਿੰਦਾ ਕਿ ਨਹੀਂ?
ਹਾਂ, ਸੰਦੀਪ ਸਿੰਘ ਦਾ ਵੀ ਛੋਟਾ ਜਿਹਾ ਮੁੱਲ ਕਰ ਦੇਣਾ ਵਾ, ਨਾ ਤੇ 90 ਤੇ ਨਾ 85 ਤੇ ਨਾ 80, ਤੈਨ ਨਹੀਂ ਛੋੜ 77, ਦੋ ਹੋਰ ਛੱਡਿਆ 75।
ਹਾਂਜੀ। ਹੂੰ। ਪੰਜਾਹ 70 ਦੀ।
ਪੂਰੇ 70 ਦੀ ਦੇ ਦੇਣੀ ਆ।
ਵੇਖ ਲਾ ਸੰਦੀਪ ਸਿੰਘ, ਅੱਜ ਐ ਉੜਦੀਆਂ ਵਾਲੇ ਕੰਮ ਕੀਤੇ ਆ ਅੱਜ ਆਪਾਂ ਨਹੀਂ ਕੋਈ।
ਜਾਣ ਦੋ ਫਿਰ। ਚਲੋ ਜਾਣ ਦੋ। ਲਓ ਜੀ, 2 4 6 ਤੇ 8, 8 ਪਸ਼ੂ ਸੇਲ ਆ ਬਾਈਆਂ ਕੋਲ ਜੀ।
8
ਨਾਲੇ ਗਾਵਾਂ ਨੀਲੀਆਂ ਬੂਰੀਆਂ, ਚਲੋ ਬੂਰੀਆਂ ਤਾਂ ਹੈ ਨਹੀਂ, ਬੂਰੀਆਂ ਤਾਂ ਹੈ ਨਹੀਂ, ਤੇ ਬਾਕੀ ਤੋਕੜਾਂ ਗੱਭਣਾਂ ਸਾਰੇ ਪੀਸ ਹੀ ਹੈਗੇ ਨੇ ਜੀ।
ਤੋਕੜਾਂ ਗੱਭਣਾਂ ਸਾਰੇ ਹੈਗੇ ਆ। ਬਾਕੀ ਜੇ ਕਿ ਵੀਰ ਭਰਾ ਨੇ ਕੋਈ ਕੱਚੀ ਵਹਿੜ ਲੈਣੀ ਉਹ ਤੋਂ ਵੀ ਆਪਣੇ ਤੋਂ ਹੈਗੀ, ਉਹ ਫੋਨ ਤੇ ਮੁੱਲ ਕਰਾਂਗੇ।
ਹਾਂਜੀ।
ਉਹ ਪਰੇ ਵਿਖਾ ਦੇ, ਉਹ ਕੱਚੀ ਵਹਿੜ ਆ ਕਾਲੀ।
ਆ ਮਾੜਾ ਘੁਮਾ ਦੇ, ਉਹ ਖੜੀਆਂ। ਚਲੋ ਠੀਕ ਆ।
ਹਾਂ, ਜੇ ਕਿਸੇ ਨੇ ਲੈਣੀ ਹੋਵੇ ਉਹ ਤਾਂ ਨਹੀਂ ਪਾਈ ਵੀ ਤਿਆਰ ਕਰਕੇ ਮੈਂ ਪਾਵਾਂਗੇ।
ਚਲੋ ਬੋਲੋ ਬਾਈ, ਬੋਲੋ ਨੰਬਰ।
ਮੁੱਲ
ਨੰਬਰ ਆਪਣਾ ਹੈਗਾ ਜੀ 9115788041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ। ਨਾਲ ਹੀ ਪਿੰਡ ਸੇਰੋਂ ਪੈਂਦਾ ਜੋ, ਨਾਲ ਹੀ ਨੌਸ਼ਹਿਰਾ ਪੈਂਦਾ ਜੀ।
ਸਤਿ ਸ਼੍ਰੀ ਅਕਾਲ। ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।